ਜਿੰਦਾਬਾਦ, ਜਿੰਦਾਬਾਦ।
ਸ਼ਹੀਦ ਭਗਤ ਸਿੰਘ ਆਜ਼ਮ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਸ਼ਹੀਦ ਭਗਤ ਸਿੰਘ ਜਿੰਦਾਬਾਦ।
ਜਿੰਦਾਬਾਦ।
ਭਗਤ ਸਿੰਘ ਤੇਰੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
ਇਨਕਲਾਬ
ਜਿੰਦਾਬਾਦ, ਜਿੰਦਾਬਾਦ।
ਭਗਤ ਸਿੰਘ ਦਾ ਜਨਮ ਦਿਨ ਹੈ।
ਹਰ ਸਾਲ ਦੀ ਤਰ੍ਹਾਂ ਨੌਜਵਾਨ ਆਗੂ ਸਰਦਾਰ ਪਰਮਜੀਤ ਸਿੰਘ ਥੂਹੀ, ਜੋ ਪ੍ਰਧਾਨ ਨੇ ਭਗਤ ਸਿੰਘ ਸੇਵਾ ਸੁਸਾਇਟੀ ਦੇ, ਅਤੇ ਉਹਨਾਂ ਦੇ ਨਾਲ ਯੂਥ ਆਗੂ ਪ੍ਰਿੰਸ ਤੁੰਗ ਜੀ, ਇਹ ਸਮੁੱਚੇ ਆਗੂ ਹਰ ਸਾਲ ਸਰਦਾਰ ਭਗਤ ਸਿੰਘ ਜੀ ਦਾ ਜਨਮ ਦਿਹਾੜਾ ਮਨਾਉਂਦੇ ਨੇ, ਸ਼ਹੀਦੀ ਦਿਹਾੜਾ ਮਨਾਉਂਦੇ ਨੇ ਅਤੇ ਉਹਨਾਂ ਦੀ ਯਾਦ ਦੇ ਵਿੱਚ ਖੇਡਾਂ ਕਰਾਉਂਦੇ ਨੇ। ਨੌਜਵਾਨਾਂ ਦਾ ਇੱਕ ਬਹੁਤ ਵੱਡਾ ਉਪਰਾਲਾ ਹੈ। ਨੌਜਵਾਨਾਂ ਨੂੰ ਨਸ਼ਿਆਂ ਵੱਲੋਂ ਦੂਰ ਕਰਕੇ ਖੇਡਾਂ ਵੱਲ ਪ੍ਰੇਰਿਤ ਕਰਦੇ ਨੇ। ਮੈਂ ਤਾਂ ਇਹਨਾਂ ਨੂੰ, ਪਰਮਜੀਤ ਸਿੰਘ ਸੂਹੀ ਜੋ ਪ੍ਰਧਾਨ ਨੇ ਭਗਤ ਸਿੰਘ ਸੇਵਾ ਸੁਸਾਇਟੀ ਦੇ, ਯੂਥ ਆਗੂ ਪ੍ਰਿੰਸ ਤੁੰਗ ਜੀ ਅਤੇ ਇਹਨਾਂ ਦੇ ਸਾਰੇ ਸਾਥੀਆਂ ਨੂੰ ਵਧਾਈ ਦਿੰਦਾ ਵੀ ਇਹ ਬਹੁਤ ਵਧੀਆ ਉਪਰਾਲਾ ਕਰ ਰਹੇ ਨੇ। ਬਹੁਤ ਬਹੁਤ ਧੰਨਵਾਦ ਇਹਨਾਂ ਦਾ, ਬਹੁਤ ਬਹੁਤ ਵਧਾਈ।
ਜਨਮ ਦਿਨ ਹੈ, ਆਪ ਜੀ ਅੱਜ ਦੇ ਦਿਨ ਨੂੰ ਕਿਵੇਂ ਪਰਿਭਾਸ਼ਿਤ ਕਰੋਗੇ?
ਮੇਰੇ ਵੱਲੋਂ ਸਾਰੇ ਦੇਸ਼ ਵਾਸੀਆਂ ਨੂੰ ਸਤਿ ਸ੍ਰੀ ਅਕਾਲ। ਅੱਜ ਉਸ ਮਹਾਨ ਯੋਧੇ, ਮਹਾਨ ਸ਼ਹੀਦ ਦਾ ਜਨਮ ਦਿਹਾੜਾ, ਸ਼ਹੀਦ ਭਗਤ ਸਿੰਘ ਵੈਲਫੇਅਰ ਸੁਸਾਇਟੀ ਪਾਰਵਤੀ ਖੋਖੇ ਕੋਲੇ ਹਰ ਸਾਲ ਮਨਾਉਂਦੀ ਹੈ, ਅੱਜ ਵੀ ਮਨਾਉਂਦੀ ਹੈ। ਝੰਡੇ ਦੀ ਰਸਮ ਕੀਤੀ ਜਾਂਦੀ ਹੈ, ਕੇਕ ਕੱਟਿਆ ਜਾਂਦਾ ਇਹਦੀ ਯਾਦ 'ਚ, ਲੱਡੂ ਵਰਤਾਏ ਜਾਂਦੇ ਨੇ। ਮੈਂ ਪਰਮਾਤਮਾ ਮੂਹਰੇ ਦੁਆ ਕਰਦਾ ਵੀ ਇਹ ਸੁਸਾਇਟੀ ਹਰ ਸਾਲ ਇਹ ਜਨਮਦਿਨ ਮਨਾਉਂਦੀ ਰਹੇ। ਇਹਨਾਂ ਦਾ ਬਹੁਤ ਵੱਡਾ ਉਪਰਾਲਾ ਹੈ। ਇਹ ਹਰ ਵਾਰੀ ਇੱਥੇ ਬੁਲਾ ਕੇ ਮੈਨੂੰ ਬੜਾ ਮਾਣ ਬਖਸ਼ਦੇ ਨੇ ਅਤੇ ਮੈਂ ਪਰਮਾਤਮਾ ਮੂਹਰੇ ਦੁਆ ਕਰਦਾ ਵੀ ਸ਼ਹੀਦ ਭਗਤ ਸਿੰਘ ਦੇ ਸੋਚ 'ਤੇ ਇਹ ਸਾਰੀ ਉਮਰ ਤੱਕ ਪਹਿਰੇ ਦਿੰਦੇ ਰਹੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੀ ਜਿਹੜੇ ਉਹਨਾਂ ਦੀ ਸੋਚ ਸੀਗੀ, ਉਹਨਾਂ ਦੀ ਸੋਚ ਕੀ ਸੀ?
ਉਹਨਾਂ ਦੀ ਸੋਚ ਇਹ ਸੀਗੀ ਵੀ ਜਿਹੜਾ ਸਾਡਾ ਦੇਸ਼ ਵਾਸੀ ਹੈ ਉਹ ਆਜ਼ਾਦ ਰਹੇ, ਆਪਦੀ ਮਰਜ਼ੀ ਕਰ ਸਕੇ। ਇਹ ਨਹੀਂ ਵੀ ਉਹਦੇ ਉੱਪਰ ਕਿਸੇ ਦਾ ਪ੍ਰੈਸ਼ਰ ਹੋਵੇ, ਕਿਸੇ ਹੋਰ ਸਰਕਾਰ ਦਾ ਹੋਵੇ, ਇੱਥੇ ਦੀ ਬੰਦੇ ਸਰਕਾਰ ਹੋਵੇ ਅਤੇ ਉਹ ਆਪਦੀਆਂ ਜਿਹੜੀਆਂ ਦਿਲ ਦੀਆਂ ਖੁਆਇਸ਼ਾਂ ਨੇ ਖੁੱਲ੍ਹ ਕੇ ਦੱਸ ਸਕੇ।
ਤੇ ਅੱਜ ਦੇ ਦੌਰ ਦੇ ਸਾਡੇ ਨੌਜਵਾਨ ਜਾਂ ਸਰਕਾਰਾਂ ਜਾਂ ਅਸੀਂ ਸਾਰੇ ਉਹ ਜਿਹੜਾ ਸੁਪਨਿਆਂ ਵਾਲਾ ਦੇਸ਼ ਸੀ ਉਹਦੇ ਅਨੁਕੂਲ ਜਿਹੜੇ ਕੰਮ ਕਰ ਰਹੇ ਹਾਂ ਜੀ।
ਇਹ ਉਹਦੀ ਭਗਤ ਸਿੰਘ ਦੀ ਸੋਚ ਸੀ। ਦੇਖੋ, ਗੱਲ ਇਹ ਹੈ, ਸਿਰਫ ਇਕੱਲੀ ਸਰਕਾਰ ਕੁਛ ਨਹੀਂ ਕਰ ਸਕਦੀ ਹੁੰਦੀ ਜਿੰਨੀ ਦੇਰ ਅਸੀਂ ਸਾਰੇ ਰਲ ਕੇ ਉਹਦਾ ਸਾਥ ਨਹੀਂ ਦਿੰਦੇ। ਹੁਣ ਸਾਡੇ ਤਾਂ ਬੱਚੇ ਲੱਗ ਗਏ ਨਸ਼ਿਆਂ 'ਚ। ਇਹ ਸਰਕਾਰ ਤਾਂ ਨਹੀਂ ਕਹਿੰਦੀ ਵੀ ਤੁਸੀਂ ਨਸ਼ਾ ਕਰੋ, ਕੰਮ ਕਰਨਾ ਚਾਹੀਦਾ। ਇੱਕ ਹੋਰ ਸਾਰਿਆਂ ਨਾਲੋਂ ਵੱਡਾ ਕੰਮ ਗਲਤ ਹੋਇਆ ਵੀ ਸਾਡੀ ਜਿਹੜੀ ਕਰੀਮ ਹੈ ਦੇਸ਼ ਦੀ, ਪੰਜਾਬ ਦੀ, ਉਹ ਸਾਰੀ ਬਾਹਰ ਜਾਈ ਜਾਂਦੀ ਹੈ ਅਤੇ ਜਿਹੜਾ ਸਾਡਾ ਭਵਿੱਖ ਚਮਕਣਾ ਹੈ ਉਹ ਬਾਹਰ ਜਾ ਕੇ ਚਮਕ ਰਿਹਾ ਹੈ। ਅਸੀਂ ਤਾਂ ਇਹੀ ਪ੍ਰਾਰਥਨਾ ਕਰਾਂਗੇ ਵੀ ਬੱਚੇ ਪੜ੍ਹ ਲਿਖ ਕੇ।
ਨਹੀਂ, ਇਹ ਹਾਲਾਤ ਪੈਦਾ ਕਿਉਂ ਹੋਏ ਨੇ, ਇਹ ਜ਼ਿੰਮੇਵਾਰ ਕੌਣ ਹੈ?
ਜ਼ਿੰਮੇਵਾਰ ਤਾਂ ਹੁਣ ਜੇ ਦੇਖੋ ਗੱਲ ਆਪਾਂ ਕਹੀਏ ਜੇ ਹਰ ਇੱਕ ਬੰਦੇ ਦੀ ਆਪਦੀ ਜ਼ਿੰਮੇਵਾਰੀ ਬਣਦੀ ਹੈ, ਇਕੱਲੀ ਸਰਕਾਰ ਦੇ ਉੱਪਰ ਨਹੀਂ ਆਪਾਂ ਕਹਿ ਸਕਦੇ, ਕਿਉਂਕਿ ਸਰਕਾਰ ਕਿੰਨੀਆਂ ਕੁ ਨੌਕਰੀਆਂ ਦੇਈ ਜਾਊਗੀ, ਉਹ ਉਹਨੇ ਟੈਕਸ ਪਾਈ ਜਾਊ, ਲੋਕਾਂ ਦੇ ਬੋਝ ਪਾਈ ਜਾਊ, ਉਹਨੇ ਕਿਹੜਾ ਜੇਲ੍ਹ 'ਚ ਦੇਣਾ। ਹਰ ਬੰਦੇ ਨੂੰ ਦੇਖੋ, ਇੱਥੇ ਜ਼ਿਮੀਂਦਾਰ ਵਿੱਚ ਇੰਨੇ ਸਿਆਣੇ ਹੋ ਗਏ, ਉਹ ਤਰ੍ਹਾਂ ਤਰ੍ਹਾਂ ਦੀਆਂ ਫਲ ਫਰੂਟ, ਸਬਜ਼ੀਆਂ, ਮੱਕੀ, ਦਾਲ ਬੀਜ ਰਹੇ ਨੇ ਅਤੇ ਉਹ ਵੀ ਹਰ ਇੱਕ ਬੰਦਾ ਜਿਹਦੇ ਕੋਲ ਜ਼ਮੀਨ ਚਾਹੇ ਘੱਟ ਵੀ ਆ, ਉਹ ਮਿਹਨਤ ਕਰੂਗਾ ਤਾਂ ਉਹਨੂੰ ਲਾਜ਼ਮੀ ਦਾ ਫਲ ਮਿਲੂਗਾ।
ਧੰਨਵਾਦ ਜੀ ਬਹੁਤ ਬਹੁਤ। ਜਿਹੜੀਆਂ ਉੱਥੇ ਚੱਲ ਰਹੀਆਂ ਨੇ।
ਦੇਖੋ, ਭਗਤ ਸਿੰਘ ਦੀ ਸੋਚ ਸੀ, ਅੱਜ ਦੀ ਸਰਕਾਰਾਂ ਦਾ ਸਿਰਫ ਖਾਨਾ ਪੂਰਤੀ ਕਰ ਰਹੇ ਨੇ ਸੋਚ ਦੇ ਨਾਂ 'ਤੇ, ਕਿਉਂਕਿ ਭਗਤ ਸਿੰਘ ਦੀ ਸੋਚ ਤੋਂ ਹੀ ਮੁੱਖ ਰੱਖਦੇ ਹੋਏ ਸੱਤਾ ਦੇ ਵਿੱਚ ਆਏ, ਪਰ ਉਹਦੀ ਸੋਚ ਤੋਂ ਓਪੋਜਿਟ ਹੀ ਇਹ ਜੋ ਵੀ ਕੰਮ ਕਰਦੇ ਪਏ ਨੇ, ਤੁਹਾਡੇ ਹੁਣ ਜੱਗ ਜ਼ਾਹਿਰ ਹੀ ਨੇ ਕਿ ਹੁਣ ਕੀ ਘਪਲੇ ਹੁੰਦੇ ਪਏ ਨੇ। 100 ਕਰੋੜ ਦਾ ਘਪਲਾ ਹੁਣ ਹੋ ਕੇ ਹੀ ਹਟਿਆ ਤਾਜ਼ਾ, ਅਤੇ ਮੰਤਰੀਆਂ ਖਿਲਾਫ ਕੋਈ ਕਾਰਵਾਈ ਵੀ ਨਹੀਂ ਹੁੰਦੀ ਹੈਗੀ। ਇਸ ਕਰਕੇ ਆਪਾਂ ਹੁਣ ਸਭ ਲੋਕਾਂ ਨੂੰ ਪਤਾ ਕਿ ਕਿੰਨਾ ਕੁ ਭਗਤ ਸਿੰਘ ਦੀ ਸੋਚ 'ਤੇ ਚੱਲਦੇ ਪਏ ਨੇ। ਬਾਕੀ ਮੈਂ ਇਹੀ ਕਹਿਣਾ ਚਾਹੂੰਗਾ ਕਿ ਸ਼ਹੀਦ ਭਗਤ ਸਿੰਘ ਦਾ ਜਨਮ ਸਾਡੀ ਸ਼ਹੀਦ ਵੈਲਫੇਅਰ ਸੁਸਾਇਟੀ ਵੱਲੋਂ ਮਨਾਇਆ ਜਾਂਦਾ, ਸ਼ਹੀਦ ਭਗਤ ਸਿੰਘ ਵੈਲਫੇਅਰ ਸੁਸਾਇਟੀ ਵੱਲੋਂ ਹਰ ਸਾਲ ਦੀ ਤਰ੍ਹਾਂ ਮਨਾਇਆ ਜਾਂਦਾ ਹੈ ਅਤੇ ਖੇਡਾਂ ਵੀ ਕਰਾਈਆਂ ਜਾਂਦੀਆਂ ਹਨ, ਕਬੱਡੀ ਕੱਪ ਟੂਰਨਾਮੈਂਟ ਕਰਾਏ ਜਾਂਦੇ ਨੇ। ਐਤਕੀ ਨਵੰਬਰ 'ਚ ਕਰਾਇਆ ਜਾਊਗਾ ਇਹਨਾਂ ਦੀ ਯਾਦ ਨੂੰ ਸਮਰਪਿਤ। ਬਾਕੀ ਇਹ ਯੂਥ ਨੂੰ ਮੈਂ ਇਹ ਕਹਿਣਾ ਚਾਹੂੰਗਾ ਕਿ ਨਸ਼ਿਆਂ ਤੋਂ ਦੂਰ ਰਹੋ ਅਤੇ ਆਪਣੇ ਕੌਮ ਲਈ, ਆਪਣੇ ਸਿੱਖ ਪੰਥ ਦੇ ਲਈ ਅਤੇ ਹਰ ਇੱਕ ਪਬਲਿਕ ਦੇ ਲਈ ਆਪਣਾ ਸਹਿਯੋਗ ਦਿਓ। ਜੋ ਆਪਣੇ ਮਜਬੂਰ ਪਬਲਿਕ ਹੈ, ਜਿਹਨਾਂ ਮੌਜੂਦਾ ਸਮੇਂ ਦੇ ਵਿੱਚ ਲੋੜ ਹੈ ਕਿਸੇ ਵੀ ਚੀਜ਼ ਦੀ, ਗਰੀਬ ਤਬਕਾ ਹੈ, ਉਹਨਾਂ ਨਾਲ ਮੋਢੇ ਨਾਲ ਮੋਢਾ ਲਾ ਕੇ ਤੁਸੀਂ ਖੜ੍ਹੋ, ਉਹਨਾਂ ਦੀ ਸਹਾਇਤਾ ਕਰੋ।
ਧੰਨਵਾਦ।
ਕੀ ਕਹੋਗੇ, ਮਕਸਦ ਕੀ ਹੈ?
ਸ਼ਹੀਦ ਆਜ਼ਮ ਸ਼ਹੀਦ ਭਗਤ ਸਿੰਘ ਦਾ ਜਨਮ ਦਿਨ ਹਰ ਸਾਲ ਅਸੀਂ ਇਹ ਸ਼ਹੀਦ ਭਗਤ ਸਿੰਘ ਚੌਂਕ ਨਾਭਾ ਵਿੱਚ ਮਨਾਉਂਦੇ ਹਾਂ, ਜਿਹਦੇ ਵਿੱਚ ਅਸੀਂ ਸ਼ਹੀਦ ਭਗਤ ਸਿੰਘ ਵੈਲਫੇਅਰ ਸੁਸਾਇਟੀ ਦੇ ਸਾਰੇ ਮੈਂਬਰ ਇਕੱਤਰਤਾ ਨਾਲ ਇਕੱਠੇ ਹੋ ਕੇ ਕੇਕ ਕੱਟ ਕੇ, ਝੰਡਾ ਲਹਿਰਾ ਕੇ ਮਨਾਉਂਦੇ ਹਾਂ। ਸ਼ਹੀਦ ਭਗਤ ਸਿੰਘ ਦੀ ਯਾਦ ਵਿੱਚ ਅਸੀਂ ਇੱਕ ਕਬੱਡੀ ਟੂਰਨਾਮੈਂਟ ਕਰਾਉਂਦੇ ਹਾਂ, ਜੋ ਇਸ ਦੇ ਜਨਮ ਦਿਨ ਨੂੰ ਸਮਰਪਿਤ ਹੁੰਦਾ। 29-30 ਨਵੰਬਰ ਨੂੰ ਕਰਾਇਆ ਜਾਊਗਾ ਇਸ ਵਾਰ। ਇਸ ਦੇ ਵਿੱਚ 51,000 ਓਪਨ ਦਾ ਸੈਕਿੰਡ ਇਨਾਮ ਤੇ ਫਸਟ ਇਨਾਮ 71,000 ਤੇ ਬੈਸਟਾਂ ਨੂੰ 11-11 ਹਜ਼ਾਰ ਦਿੱਤਾ ਜਾਊਗਾ। ਕਾਲਜ ਗਰਾਊਂਡ ਨਾਭਾ ਵਿੱਚ ਇਹ ਟੂਰਨਾਮੈਂਟ ਕਰਾਇਆ ਜਾਊਗਾ, ਜਿਹਦੇ ਵਿੱਚ ਸਾਰੇ ਇਲਾਕੇ ਦੇ ਨਿਵਾਸੀਆਂ ਨੂੰ ਅਸੀਂ ਬੇਨਤੀ ਕਰਦੇ ਹਾਂ, ਹੁੰਮ ਹੁਮਾ ਕੇ ਪੁੱਜੋ ਤੇ ਸ਼ਹੀਦ ਆਜ਼ਮ ਸ਼ਹੀਦ ਭਗਤ ਸਿੰਘ ਦੇ ਜਨਮ ਦਿਨ ਨੂੰ ਸਮਰਪਿਤ ਆਪਣੀ ਹਾਜ਼ਰੀ ਲਵਾਓ।